ਮੈਂ ਰੋਜ਼ ਵੇਖਦਾ ਯਾਰ ਤੁਹਾਨੂੰ। ਮੇਰਾ ਉਹ ਬੰਦੇ ਬਾਹਲੇ ਸੀ, ਅੱਜ ਬੰਦੇ ਘੱਟ ਆ। ਅੱਗੇ ਬੰਦੇ ਵਾਹਵਾ ਹੁੰਦੇ ਆ ਨਾ।
ਆਉਂਦੇ ਆਉਂਦੇ, ਉਹ ਬੂਟੇ ਲਾਉਂਦੇ ਪਏ ਅੱਗੇ।
ਅੱਗੇ ਲਾਉਂਦੇ ਪਏ ਆ? ਚੱਲ ਫਿਰ ਜਾ।
ਫੇਰ ਜਿਹੜੇ ਖਰਾਬ ਹੋ ਗਏ, ਉਹ ਲਾਈ ਜਾਂਦੇ ਦੁਬਾਰਾ।
ਜਿਹੜੇ ਖਰਾਬ ਹੋਏ ਆ, ਉਹ ਦੁਬਾਰਾ ਲਾਉਂਦੇ ਆ। ਆਹ ਤਾਂ ਯਾਰ ਬਹੁਤ ਵਧੀਆ ਕੰਮ ਆ ਜਿਹੜਾ ਆਪਣਾ ਨਾ ਮੋਗੇ ਦਾ ਹਰਿਆ ਭਰਿਆ ਕੰਮ ਜਿਹੜਾ। ਇਹ ਤੁਸੀਂ ਲੋਕ ਆਪਦੇ ਵੱਲੋਂ ਸੇਵਾ ਕਰਦੇ ਆ?
ਹਾਂਜੀ।
ਕੋਈ ਸਰਕਾਰੀ ਜਾਂ ਕੋਈ ਇਹ ਆਪਦੇ ਲੋਕ, ਕੋਈ ਕਲੱਬ ਆ ਤੁਹਾਡਾ?
ਇਹ ਬਿਆਸ ਰਾਧਾ ਸਵਾਮੀ ਸੰਸਥਾ।
ਰਾਧਾ ਸਵਾਮੀ ਆ?
ਸਾਰੇ ਬੰਦੇ।
ਸਾਰੇ ਰਾਧਾ ਸਵਾਮੀ ਬੰਦੇ ਆ?
ਬੰਦੇ ਜੁੜੇ ਆ ਸਾਡੇ ਨਾਲ।
ਠੀਕ। ਇਹ ਕਿਹੜੇ ਬੂਟੇ ਲੱਗੇ ਤਾਂ ਹੋਏ ਆ ਇਹ? ਇਹ ਜਿਹੜੇ ਬੂਟੇ ਲੱਗੇ ਤਾਂ ਹੋਏ ਆ।
ਜਿਹੜੇ ਮਰੇ ਆ ਉਹ ਪਾ ਰਹੇ।
ਜਿਹੜੇ ਦੁਬਾਰਾ ਬਦਲਦੇ ਪਏ।
ਉਹਨਾਂ ਨੂੰ ਬਦਲ ਰਹੇ।
ਤੁਸੀਂ ਸਾਰੇ ਆਪਣੇ ਬਿਆਸ ਵਾਲੇ ਹੋ ਕਿ ਵੈਸੇ ਕੋਈ ਸਰਕਾਰੀ ਹੈ ਜਾਂ ਵੈਸੇ ਰਲ ਮਿਲ ਕੇ?
ਮਾਲਕ ਵਾਲੇ ਕੰਮ ਇਹ ਬਾਬਾ ਹੀ ਕਰਾ ਰਿਹਾ ਜੀ।
ਬਾਬਾ ਨਾਨਕ ਕਰਾਉਣ ਵਾਲਾ ਤੇ ਉਹ ਕੋਈ ਗੱਲ ਨੀ, ਜਿਹੜੀ ਸੰਸਥਾ ਕੋਈ ਵੀ ਮੇਰੇ ਹਿਸਾਬ ਨਾਲ ਭਲੇ ਦਾ ਭਲਾਈ ਦਾ ਕੰਮ ਕਰੇ, ਸਵੇਰੇ ਤੜਕੇ ਉੱਠ ਕੇ ਆਉਣਾ ਬੜਾ ਮਾਇਨਾ ਰੱਖਦਾ। ਭਾਵੇਂ ਉਹ ਬਿਆਸ ਵਾਲੇ ਬਾਬੇ ਹੋਣ ਤੇ ਭਾਵੇਂ ਮੈਂ ਕਹਿੰਦਾ ਭਲਾਈ ਦਾ ਕਰਦਾ, ਉਹ ਕੰਮ ਵਧੀਆ ਹੀ ਹੈ। ਕਿਉਂ ਜੀ? ਠੀਕ ਹੈ। ਇਹ ਹੁਣ ਸਾਰੇ ਬੂਟੇ ਕਿਹੜੇ ਆ ਇਹ ਭਲਾ?
ਮਿਕਸ ਹੀ ਹੈ ਜੀ।
ਮਿਕਸ ਹੀ ਆ ਸਾਰੇ। ਜਿਉਂਦੇ ਵਸਦੇ ਰਹੋ ਬਈ, ਆਹ ਤਾਂ ਤੁਹਾਡੀ ਸੇਵਾ ਬਹੁਤ ਜ਼ਿਆਦਾ ਵਧੀਆ ਹੈ। ਇਹ ਡੇਲੀ ਹੀ ਹੁੰਦੇ ਆ ਮੇਰੇ ਹਿਸਾਬ ਨਾਲ ਤੁਸੀਂ, ਹੈਂ?
ਹਾਂ, ਡੇਲੀ।
ਡੇਲੀ ਹੁੰਦੇ ਆ। ਮੈਂ ਤਾਂ ਹੀ ਅੱਜ ਮੇਰਾ ਜੀ ਕੀਤਾ, ਮੈਂ ਕਹਿਣਾ ਵੀਡੀਓ ਪਾਵਾਂ ਤੁਹਾਡੀ YouTube ਤੇ, ਬਹੁਤ ਵਧੀਆ ਚੀਜ਼ ਹੈ ਇਹ ਜੀ। ਇਹ ਮੇਰੇ ਹਿਸਾਬ ਨਾਲ ਤੋੜ ਤੀਕਰ ਸਾਰੇ ਲਾ ਆਉਂਦੇ ਤੁਸੀਂ, ਹੈ ਨਾ? ਇਹ ਐਂਡ ਤੀਕਰ ਜਿਹੜਾ ਉਹ ਆਪਣਾ ਬੁੱਘੀਪੁਰਾ ਚੌਂਕ ਤੀਕਰ?
ਨਹੀਂ, ਨਹੀਂ, ਆਹ ਪੁਲ ਤੋਂ ਲੈ ਕੇ ਮੇਨ ਚੌਂਕ ਦੇ ਉੱਪਰ ਲਾਏ।
ਇੱਧਰਲੇ ਆਪਣਾ ਮੇਨ ਚੌਂਕ ਤੱਕ, ਬੱਸ ਸਟੈਂਡ ਤੱਕ।
ਬਾਕੀ ਦੇ ਨਾਲ ਹੋਰ ਵੀ ਬੂਟੇ ਹੁੰਦੇ ਆ ਆਸੇ ਪਾਸੇ।
ਆਸੇ ਪਾਸੇ ਉਹ ਵੀ ਲਾ ਦਿੰਦੇ?
ਨਾਲ ਨਹੀਂ, ਜੇ ਕੇਅਰ ਕਰਨ ਵਾਲੀ ਕਰੇ, ਕੇਅਰ ਕਰੀ ਦੇ ਨਾਲ।
ਜੇ ਕੋਈ ਲਾਉਣਾ ਚਾਹਵੇ ਤਾਂ ਲਾ ਦੇਣੇ ਤੁਸੀਂ, ਜੇ ਕੋਈ ਕਹਵੇ ਤਾਂ।
ਵੈਸੇ ਤਾਂ ਅਸੀਂ ਮਤਲਬ ਇੱਥੇ ਲਾ ਰਹੇ ਹਾਂ, ਜਿਵੇਂ ਕੋਈ ਲਾਉਣਾ ਹੋਵੇ ਜਾਂ ਕੋਈ ਖਰਾਬ ਹੋ ਰਿਹਾ।
ਹਾਂ, ਹਾਂ।
ਉਹਨੂੰ ਮਤਲਬ
ਸੜਕ ਤੇ ਕਿਤੇ ਵੀ, ਕੋਈ ਕਿਤੇ ਵੀ ਜਿਵੇਂ ਆਹ ਲੱਗਿਆ ਕਿਤੇ ਵੀ।
ਦੇਖ ਕੇ ਨਾਲ ਦੀ ਨਾਲ ਪਾਣੀ ਵਗੈਰਾ ਪਾ ਲਈਦਾ।
ਠੀਕ, ਠੀਕ। ਨਹੀਂ, ਇਹ ਤਾਂ ਯਾਰ ਬਹੁਤ ਵਧੀਆ ਸੇਵਾ। ਕਿੰਨੇ ਵਜੇ ਆਉਂਦੇ ਸਵੇਰੇ ਤੁਸੀਂ?
5:30।
5:30 ਵਜੇ। ਕਿੰਨੇ ਵਜੇ ਤੱਕ ਹੁੰਦੀ ਸੇਵਾ ਇਹ?
ਟਾਰਗੇਟ ਤਾਂ ਸਾਡਾ 7 ਵਜੇ ਤੱਕ, ਪਰ ਸਾਨੂੰ ਵੱਜ 8 ਜਾਂਦੇ ਆ।
8 ਵਜੇ। ਚਲੋ ਯਾਰ, ਬਹੁਤ ਬਹੁਤ ਵਧੀਆ ਸੇਵਾ ਜੀ। Thank you ਵੀਰ ਜੀ। ਇਹ ਮੈਂ ਦੇ 5 ਤੋਂ 5 ਵਜੇ ਆ ਜਾਂਦੇ, ਮੈਨੂੰ ਇਹਨਾਂ ਨੇ ਦੱਸਿਆ ਸੀ 7 ਵਜੇ ਤੱਕ ਆਪਦੀ ਸੇਵਾ ਨਿਭਾਉਂਦੇ ਆ। ਤੇ ਕਹਿੰਦੇ ਸਾਨੂੰ 8 ਵੀ ਵੱਜ ਜਾਂਦੇ ਆ। ਜੇ ਕੋਈ ਬੂਟਾ ਸੜ ਗਿਆ ਜਾਂ ਕੋਈ ਖਰਾਬ ਹੋ ਗਿਆ, ਉਹ ਦੁਬਾਰਾ ਲਾਉਂਦੇ ਆ। ਹੋਰ ਵੀ ਜੇ ਕਿਤੇ ਕੋਈ ਆਸੇ ਪਾਸੇ ਕੋਈ ਖਰਾਬ ਕੋਈ ਬੂਟਾ ਹੁੰਦਾ ਜਾਂ ਕਿਤੇ ਪਾਣੀ ਲਾਉਣ ਵਾਲਾ ਹੁੰਦਾ, ਸੰਗਤ ਜੀ ਇਹ ਜਾ ਕੇ ਨਵਾਂ ਬੂਟਾ ਲਾਉਂਦੇ ਆ। ਪਾਣੀ ਰੋਜ਼ ਡੇਲੀ ਪਾਣੀ ਇਹਨਾਂ ਨੇ ਦੇਣਾ। ਮੈਂ ਰੋਜ਼ ਵੇਖਦਾ ਇਹਨਾਂ ਨੂੰ ਲੰਘਦਿਆਂ ਨੂੰ ਇੱਥੇ ਨੂੰ। ਤੁਸੀਂ ਵੀ ਇਹਨਾਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।